ਜੀ ਸਤਿ ਸ਼੍ਰੀ ਅਕਾਲ ਜੀ, ਮਾਈ YouTube channel ਆਸਾ ਦੀ ਵਾਰ ਮੂਲ ਪਾਠ ਤੇ ਵਿਆਖਿਆ। ਭੂਮਿਕਾ। ਜਪੁਜੀ ਸਾਹਿਬ ਵਾਂਗ ਆਸਾ ਦੀ ਵਾਰ ਵੀ ਗੁਰੂ ਨਾਨਕ ਦੇਵ ਜੀ ਦੀ ਜਗਤ ਭਗਤ ਪ੍ਰਸਿੱਧ ਬਾਣੀ ਹੈ। ਇਸ ਵਾਰ ਵਿੱਚ ਮਨੁੱਖ ਜੀਵਨ ਅਤੇ ਸੰਸਾਰ ਦਾ ਸਿਰਜਣਾ ਦੇ ਹਰੇਕ ਪੱਖਾਂ ਨੂੰ ਚਿੰਤਿਤ ਕੀਤਾ ਗਿਆ ਹੈ। ਇਸ ਬਾਣੀ ਵਿੱਚ ਇੱਕ ਅਕਾਲ ਪੁਰਖ ਦਾ ਵਿਸ਼ਵਾਸ ਦ੍ਰਿੜ ਕਰਕੇ ਗੁਰੂ ਹੁਕਮ ਕੁਦਰਤੀ ਰੂਬੀ ਭੈ ਵਿਸਮ ਗੁਰੂ ਵਾਹਿਗੁਰੂ ਜੀ ਦੇ ਵਿਆਪਨ ਨਿਰੰਕ ਦਾ ਨਾਉ, ਨਿਆਉ, ਵਡਿਆਈ, ਸੇਵਾ, ਸੰਤੋਖ, ਚੱਕਰ ਤੇ ਚਾਕਰੀ, ਆਸ਼ਕ ਤੇ ਆਸ਼ਕੀ ਆਦਿ ਦੇ ਵਿਸ਼ੇ ਦੇ ਨਾਲ ਹਿਊਮਰ, ਕੜਾ ਪੜ੍ਹਾਈ ਦੇ ਦੀ ਕਠੋਰ ਮਾੜੀਆਂ ਅਤੇ ਮੋਹ ਜਗਤ ਦੇ ਧਰਮ ਦੀ ਚਰਚਾ, ਮੂਰਤੀ ਪੂਜਾ, ਤੀਰਥ ਇਸ਼ਨਾਨ, ਰਸਮਾਂ ਤੇ ਨਾਚ, ਸ਼ਰਧਾ ਆਦਿ ਦੇ ਕਰਮ ਕਾਂਡ ਤੇ ਕਰਤੂਤੀਆਂ ਤੇ ਕਾਬੂ ਪਾਉਣ ਦੀ ਸੋਧ ਦਿੱਤੀ ਗਈ ਹੈ। ਆਪਣੀ ਆਪ ਸਜਾਉ ਆਪਣੀ ਰਚਾਉ ਨਾਉ ਤੋਂ ਲੈ ਕੇ ਵੰਡੇ ਕੀ ਵਡਿਆਈ ਕੁਛ ਕਹਿਣਾ ਕਹੀ ਨ ਜਾਈ ਵਾਲੀ ਇਹ ਵਾਰ ਸਰਬ ਪੱਖੀ ਗਿਆਨ ਦਾ ਧੁਰ ਹੈ। ਮਨੁੱਖ ਨੂੰ ਇਨਸਾਨ ਤੋਂ ਦੇਵਤਾ ਬਣਾਉਣ ਵਾਲੀ ਇਸ ਵਾਰ ਅੰਦਰ ਅਕਾਲ ਪੁਰਖ ਦੀ ਨਿੰਦਿਆ ਤੇ ਸੰਤੋਖ ਨਾਲ ਸਾਡੀ ਸਾਂਝ ਬਣੀ ਹੈ। ਇੱਕ ਵਾਰ ਨਦਰੀ ਕਰਮੀ ਲੰਘੇ ਪਾਰੀ ਦੀ ਪ੍ਰੇਮੀ ਦਿੱਤੀ ਹੈ। ਨਿਆਸਰਾ ਦੀ ਆਸ ਪੂਜਦੀ ਹੈ। ਇਸ ਵਾਰ ਦਾ ਨਿੱਤ ਅੰਮ੍ਰਿਤ ਵੇਲੇ ਸੰਗਤੀ ਰੂਪ ਵਿੱਚ ਕੀਰਤਨ ਕਰਨ ਤੇ ਸੁਣਨ ਦਾ ਨਿਵੇਕਲਾ ਸਥਾਨ ਹੈ, ਕਿਉਂਕਿ ਉਹ ਬੁਰੀਆਂ ਤੇ ਮਾੜੀਆਂ ਪ੍ਰਵਿਰਤੀਆਂ ਦਾ ਕਿਉਂਕਿ ਇਹ ਬੁਰੀਆਂ ਤੇ ਮਾੜੀਆਂ ਪ੍ਰਵਿਰਤੀਆਂ ਦਾ ਤਿਆਗ ਕਰਵਾ ਕੇ ਮਨੁੱਖ ਨੂੰ ਨਿਰਮਲ ਜੀਵਨ ਪ੍ਰਦਾਨ ਕਰਦਾ ਹੈ। ਇਹੋ ਕਾਰਨ ਹੈ ਜੋ ਕਿ ਮਰਿਆਦਾ ਕੀਰਤਪੁਰ ਵਿਖੇ ਗੁਰੂ ਬਾਬਾ ਨਾਨਕ ਜੀ ਨੇ ਇਸ ਵਾਰ ਦੇ ਅੰਮ੍ਰਿਤ ਵੇਲੇ ਗਿਆਨ ਦੀ ਟੋਕਰੀ ਉਹ ਅਨੰਦਪੁਰ ਦਾ ਮਹਾਨ ਯੁੱਧ ਸਮੇਂ ਸਮੇਂ ਜਦੋਂ ਦੁਸ਼ਮਣਾਂ ਦੀਆਂ ਲੱਖਾਂ ਫੌਜਾਂ ਨੇ ਕਿਲ੍ਹੇ ਨੂੰ ਘੇਰਾ ਪਾਇਆ ਹੋਇਆ ਸੀ, ਉਦੋਂ ਵੀ ਵੰਡ ਕਿਆ ਵਡਿਆਈਆਂ ਨਾਲ ਕਮਾ ਰਹੇ। ਸਿੱਦਕੀ ਸਿੰਘ ਇਸ ਵਾਰ ਦੀ ਚੜ੍ਹਦੀ ਕਲਾ ਦੇ ਸੰਦੇਸ਼ ਤੋਂ ਸ਼ਕਤੀ ਪ੍ਰਾਪਤ ਕਰਦੇ ਰਹੇ ਅਤੇ ਉਹਨਾਂ ਨੇ ਧਰਮ ਦੀ ਖਾਤਰ ਅਤੀ ਹੀ ਰਣ ਮਹਿਲ ਤੁਭ ਜਾਉ ਮਰਾਉ ਵਾਲੀ ਆਸ ਨੂੰ ਮੱਧਮ ਨਹੀਂ ਪੈਣ ਦਿੱਤਾ। ਇਸ ਵਾਰ ਤੋਂ ਵਰਨੇ ਜਾਂਦੇ ਹਾਂ। ਵਰਤਮਾਨ ਸਮੇਂ ਵਿੱਚ ਵੀ ਅੰਮ੍ਰਿਤ ਵੇਲੇ ਗੁਰੂ ਗੁਰਦੁਆਰਿਆਂ ਵਿੱਚੋਂ ਆਸਾ ਦੀ ਵਾਰ ਤੇ ਗਾਇਨਾਂ ਦੀ ਰੂਹ ਰਾਇਤੀ ਕਮਾਈ ਹੈ। ਆਸਾ ਦੀ ਵਾਰ ਸੰਦੇਸ਼ ਸਮਾਜ ਸੁਧਾਰ ਅਤੇ ਚੜ੍ਹਦੀ ਕਲਾ ਦੇ ਜਬਰ ਨੂੰ ਉਭਾਰਨ ਵਾਲੀ ਮਹਾਨ ਮਹਾਨ ਬਣੀ ਹੈ। ਪਰ ਸਿੱਖੀ ਵਿੱਚ ਅੰਮ੍ਰਿਤ।